ਤਾਂ ਉਹ ਅੰਮ੍ਰਿਤਸਰ ਕੋਟਾ ਪੁਲਿਸ ਵੱਲੋਂ ਪਹਿਲਾਂ ਵੀ ਬਹੁਤ ਸੱਤ ਕਾਰਵਾਈ ਕੀਤੀ ਹੈ ਡਰੱਗ ਤਸਕਰਾਂ ਜੋ ਸੇ ਔਰ ਇਸ ਸਾਲ ਦੇ ਵਿੱਚ ਅਸੀਂ 1190 ਕੇਸ ਦਰਜ ਕੀਤੇ ਹੈ 2220 ਜਿਹੜੇ ਲੋਕ ਸਮੱਗਲਰ ਗ੍ਰਿਫਤਾਰ ਕੀਤੇ ਹੈ 258 ਕਿਲੋ 707 ਗ੍ਰਾਮ ਹੀਰੋਇਨ 30 ਕਿਜੀ OPM 325 ਕਿਲੋ ਤੋਂ ਵੀ ਵੱਧ ਨਾਰਕੋਟਿਕ ਪਾਊਡਰ ਤੇ 2.91 ਅਤੇ ਤਕਰੀਬਨ 3 ਕਰੋੜ ਡਰਗ ਮਨੀ ਤੇ 100 ਵਹੀਕਲ ਦੇ ਕਰੀਬ ਅਸੀਂ ਜਿਹੜੀਆਂ ਕਨਫਿਸਕੇਟ ਕੀਤੀਆਂ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦੇ ਵਾਸਤੇ ਪੁਲਿਸ ਫੋਰਸ ਨੂੰ ਆਈ ਜਾਂ ਕਰਵਾਈ ਜਾਂਦੀ ਹੈ ਉਹਦੇ 'ਚ ਵੀ ਲਗਾਤਾਰ ਅਸੀਂ ਸਹਿਯੋਗ ਦੇ ਰਹੇ ਹਾਂ ਔਰ ਜਿਸੀ ਸੰਦੂ ਕਲੋਨੀ ਜਿਹੜਾ ਸਦਰ ਪੁਲਿਸ ਸਟੇਸ਼ਨ ਦਾ ਏਰੀਆ ਹੈ ਸਾਡੇ ਉਹਦੇ 'ਚ ਰਣਜੀਤ ਸਿੰਘ ਇਲੀਅਸ ਰਾਣਾ ਹੈਗਾ ਬੜਾ ਮਸ਼ਹੂਰ ਸਮਗਲਰ ਹੈ ਤੇ ਦੀ ਫੈਮਿਲੀ ਦੋਨੋਂ ਬੇਟੇ ਤੇ ਇਵਨ ਨੂ ਉਹ ਵੀ ਇਹ ਕੰਮ ਕਰਦੇ ਨੇ ਇਹ ਰਣਜੀਤ ਸਿੰਘ ਦੇ ਵਿਰੁੱਧ ਦੇ ਖਿਲਾਫ ਪੰਜ ਮੁਕਦਮੇ ਪਹਿਲਾਂ ਦਰਜ ਨੇ ਔਰ ਜੇ ਪਹਿਲਾ ਮੁਕਦਮਾ ਇਹਦਾ ਦੇਖੀਏ 35 2019 ਦਾ ਹੈ ਅਲੱਗ-ਅਲੱਗ ਥਾਣਿਆਂ ਚ ਹੈ ਸਦਰ ਹੈ اسلامਾਬਾਦ ਹੈ ਔਰ ਬਕਵਾ ਥਾਣੇ ਚ ਦੇ ਖਿਲਾਫ ਐਨਡੀਪੀਐਸ ਦੇ ਮੁਕਦਮੇ ਦਰਜ ਹੈ ਇੱਕ ਇਹਦਾ ਬੇਟਾ ਹਰਪ੍ਰੀਤ ਇਲੀਅਸ ਹਰਪ੍ਰਤਾਪ ਇਲੀਅਸ ਹੈਪੀ ਇਹਦੇ ਖਿਲਾਫ 7 ਐਫਆਈਆਰਾਂ ਦਰਜ ਨੇ ਹੁਣ ਜੇਲ੍ਹ ਚ ਹੈ ਇਸ ਟਾਈਮ ਇਦੇ ਖਿਲਾਫ ਵੀ 2018 ਤੋਂ ਹੀ ਐਨਡੀਪੀਐਸ ਦੇ ਲਗਾਤਾਰ ਮੁਕਦਮੇ ਨੇ ਚਾਏ ਹੋਏ ਐਨਟੀਫ ਮੋਹੱਲੀ ਹੋਵੇ ਚਾਹੇ ਲੋਕਲ ਥਾਣੇ ਹੋਣ ਔਰ ਈਵਨ ਪ੍ਰਿਜ਼ਨ ਐਕਟ ਦੇ ਵੀ ਪਰਚੇ ਦਰਜ ਆ ਜਿਹੜੇ جیل ਦੇ ਵਿੱਚ ਵੀ ਇਹ ਗੜਬੜ ਕਰਦੇ ਰਹੇ ਆ ਔਰ ਗੁਰਪ੍ਰਤਾਪ ਜਿਹੜਾ ਦੂਸਰਾ ਲੜਕਾ ਹੈਗਾ ਉਹਦੇ ਖਿਲਾਫ 2 ਐਫਆਈਆਰਾਂ ਦਰਜ ਆ ਉਹ ਵੀ ਕੇਐਨਟੀਐਫ ਮੋਹੱਲੀ ਸਦਰ ਦੇ ਵਿੱਚ ਉਹ ਵੀ ਸਾਰੀਆਂ ਐਨਡੀਪੀਐਸ ਹੀਰੋਇਨ ਨਾਲ ਰਿਲੇਟਡ ਐਫਆਈਆਰ ਨੇ ਯੂ ਨੋ ਇਹ ਨੂ ਜਿਹੜੀ ਪ੍ਰਿੰਕਾ ਹੈਗੀ ਆ ਹਰਪ੍ਰਤਾਪ ਦੀ ਵਾਈਫ ਉਹਦੇ ਖਿਲਾਫ ਵੀ ਰੀਸੈਂਟ ਪਰਚੈਕਟ ਦਰਜ ਹੋਇਆ ਹੈ 19925 ਨੂੰ ਉਤమే ਕਮਰਸ਼ਲ ਕੁਆਂਟੀਟੀ ਹਿਰੋਇਨ ਤੇ ਡਰਗ ਮਨੀ ਰਿਕਵਰ ਕੀਤੀ ਗਈ ਸੀ ਸੋ ਮੈਂ ਸਮਝਦਾ ਕਿ ਇਹ ਬਹੁਤ ਕਲੀਅਰ ਮੈਸੇਜ ਹੈਗਾ ਕਿ ਜਿੱਥੇ ਵੀ ਇਲੀਗੈਲਿਟੀ ਹੁੰਦੀ ਹੈ ਜਾਂ ਡਰੱਗਸ ਦੇ ਨਾਲ ਜਾਂ ਇਸ ਤਰ੍ਹਾਂ ਦੀ ਇਲਕਾਟਰ ਮਨੀ ਨਾ ਆਪਾਂ ਕੋਈ ਚੀਜ਼ ਕਰਦੇ ਹਾਂ ਉਹਦਾ ਅੰਜਾਮ ਇਹੀ ਹੁੰਦਾ ਹੈ ਔਰ ਤੁਹਾਡੇ ਇਰਾਹੀ ਮੈਂ ਸਾਰੇ ਯੰਗਸਟਰ ਨੂੰ ਸਪੈਸ਼ਲੀ ਕਹਿਣਾ ਚਾਹੂੰਗਾ ਕਿ ਆਪਣੀ ਮਿਹਨਤ ਕਰਨ ਉਹਦੇ ਵਿੱਚ ਹੀ ਕਮਾਈ ਹੈ ਉਹਦੇ ਵਿੱਚ ਬਰਕਤ ਹੈ। ਇਹੋ ਜੀਆਂ ਚੀਜ਼ਾਂ ਦਾ ਹਸ਼ਰ ਇਹੀ ਹੁੰਦਾ ਜੇ ਤੁਸੀਂ ਉਹ ਜੀ ਚੀਜ਼ ਕਰ ਲੋਗੇ ਤਾਂ ਕਾਨੂੰਨ ਵੀ ਤੁਹਾਡੇ ਨਾਲ ਉਹ ਕੈਚ ਅਪ ਕਰ ਜਾਂਦਾ ਔਰ ਉਹਦਾ ਅਲਟੀਮੇਟਲੀ ਹਰਜਾਨਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਹੀ ਭੁਗਤਣਾ ਪੈਂਦਾ। ਕਿੰਨੀ ਦੇ ਮੁਲਕ ਨੇ ਕਿੰਨੀ ਅੰਮ੍ਰਿਤਸਰ ਦੇ ਵਿੱਚ ਪੱਦਰ ਵੀ ਐ ਸਰ ਇਹ ਪੂਰਾ ਪਰਿਵਾਰ ਕੰਮ ਕਰਦਾ ਸੀ ਕਿੰਨੇ ਸਮੇਂ ਤੋਂ ਕੰਮ ਕਰਦਾ ਸੀ ਮੈਂ ਤੁਹਾਨੂੰ ਦੱਸਿਆ ਜੀ ਪਹਿਲਾ ਪਰਚਾ ਜਿਹੜਾ ਹਰਪ੍ਰੀਤ ਦੇ ਖਿਲਾਫ ਹੋਇਆ 2018 ਦਾ ਤੇ ਰਣਜੀਤ ਸਿੰਘ ਜਿਹੜਾ ਉਹਦਾ ਫਾਦਰ ਆ ਉਹ 19 ਦਾ ਹੈਗਾ ਉਹਦੇ ਖਿਲਾਫ ਔਰ ਦੂਜੇ ਬੇਟੇ ਗੁਰਪ੍ਰਤਾਪ ਦੇ ਵੀ 2019 ਦਾ ਹੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਕਿੰਨਾ ਲੰਬੇ ਸਮੇਂ ਤੋਂ ਅੱਜ ਇਹ 18 ਤੋਂ ਆਪਾਂ ਲਈਏ ਤਾਂ तकरीबन 7 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ ਹਾਂ ਮਤਲਬ ਬੇਸਿਕਲੀ ਦੇਖੋ ਜਦੋਂ ਇਹ ਆਮ ਕੀ ਕਰਦੇ ਹੋ ਜਿਹੜੇ ਜਿਹੜੇ ਨੋਟੋਰੀਅਸ ਸਮਗਨਰ ਹੁੰਦੇ ਆ ਆਪਣੇ ਲੇਡੀਜ਼ ਨੂੰ ਵੀ ਇਸ ਕੰਮ ਚ ਸ਼ਾਮਲ ਕਰ ਲੈਂਦੇ ਵੀ ਸ਼ੱਕ ਨਾ ਪਵੇ ਔਰ ਜਦੋਂ ਆਪ ਜੇਲ੍ਹ ਚ ਆ ਤਾਂ ਪਿੱਛੋਂ ਕੰਮ ਜਿਹੜਾ ਉਹ ਟੇਕਓਵਰ ਕਰ ਲੈਂਦੇ ਆ ਜੇਲ੍ਹ ਦੇ ਵਿੱਚ ਹੋਇਆ ਹਾਂਜੀ ਥੋੜੇ ਦਿਨ ਪਹਿਲਾਂ ਹੀ ਪਰਚਾ ਹਾਂਜੀ ਹਾਂਜੀ ਇਹ ਉਹ ਸਾਰੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੋ ਚੱਲ ਰਿਹਾ ਕਿਉਂਕਿ ਕਮਰਸ਼ਲ ਕੁਆਂਟੀਟੀ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਚੱਲ ਰਿਹਾ ਸਾਰੀ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਹੋਵੇ ਕਰਾਸ ਦੀ ਬਾਰਡਰ ਹੀ ਆਉਂਦੀ ਆ ਡਰੋਨ ਰਾਹੀਂ ਔਰ ਆਪਾਂ ਤਕਰੀਬਨ ਫੜਦੇ ਵੀ ਰਹਿੰਦੇ ਆ ਔਰ ਇਹ ਅੱਗੇ ਜਿਹੜੀ ਛੋਟੇ-ਛੋਟੇ ਮਾਤਰਾ ਦੇ ਵਿੱਚ ਇਹ ਲੋਕ ਵੇਚਦੇ ਹੋ ਉਹਨਾਂ ਤੱਕ ਵੀ ਸਾਡਾ ਪੂਰੀ ਪੈਣੀ ਨਜ਼ਰ ਹੈ ਔਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ ਨੇ ਸਟਰੀਟ ਲੈਵਲ ਦੇ ਪੈਡਲਰ ਨੇ ਜਾਂ ਸਪਲਾਈਅਰ ਨੇ ਸਰ ਇਹ ਘਰ ਵੀ ਨਵਾਂ ਹੀ ਬਣਾਇਆ ਸੀ ਉਹਨਾਂ ਨੇ ਇੱਥੇ ਘਰ ਜੀਵਨ ਆ ਕਾਫੀ ਮਤਲਬ ਲੱਗ ਰਿਹਾ ਹੈ ਕਿ ਐਸੇ ਵੀ ਲਾਏ ਗਏ ਆ ਤਾਂ ਜੋ ਇਲਿਗੈਲਿਟੀ ਹੈ ਮਿਊਨਿਸਪਲ ਕਾਰਪੋਰੇਸ਼ਨ ਨੂੰ ਦਿਖੀ ਹੈ ਉਹਦੇ ਵਿੱਚ ਅਸੀਂ ਉਹਨਾਂ ਦਾ ਸਹਿਯੋਗ ਦੇਣ ਵਾਸਤੇ ਖੁਦ ਮੌਕੇ ਤੇ ਆਏ ਤਾਂ ਕਿ ਇੱਕ ਬੜਾ ਸਟਰੋਂਗ ਮੈਸੇਜ ਪਬਲਿਕ ਜਾਣਾ ਚਾਹੀਦਾ ਹੈ ਕਿ ਇਲਿਗੈਲਿਟੀ ਦਾ ਕੋਈ ਜਗਾ ਨਹੀਂ ਹੈ ਸਾਡੀ ਸਮਾਜ ਨੂੰ ਕਿੰਨਾ ਕੁ ਫਰਕ ਪੈਂਦਾ ਇਸ ਤਰ੍ਹਾਂ ਦੇ ਐਕਸ਼ਨ ਦੇ ਨਾਲ ਗਲੀਆਂ ਮਨਾਂ ਜੀ ਕਰਦੇ ਸੀ ਜਿਹੜੀਆਂ ਨਹੀਂ ਉੱਤੇ ਇਹ ਦੇਖੋ ਸਾਰੇ ਪੰਜਾਬ ਲੈਵਲ ਤੇ ਹੀ ਹੈ ਐਨਟੀਐਫ ਮੁਹਾਲੀ ਵੀ ਪਰਚਾ ਦਰਜਿਆ ਉਹਨਾਂ ਨੇ ਵੀ ਫੜਿਆ ਆਪਣੇ ਵੀ اسلامਾਬਾਦ सदर ਅਲੱਗ-ਅਲੱਗ ਥਾਣਿਆਂ ਦੇ ਵਿੱਚ ਪਰਚੇ ਦਰਜਿਆ ਇਹਨਾਂ ਦੇ ਖਿਲਾਫ ਸਰ ਇਹ ਕਿੰਨਾ ਕੁ ਫਰਕ ਪੈएगा ਇਸ ਤਰ੍ਹਾਂ ਦੀ ਚੀਜ਼ਾਂ ਦੇ ਵਿੱਚ ਦੇਖੋ ਇਹਦਾ ਫਰਕ ਤਾਂ ਪੈਂਦਾ ਹੀ ਹੈ ਜੀ ਜਿਹੜੀ ਇੱਕ ਸਾਹਮਣੇ ਸਿੰਬੋਲਿਕ ਚੀਜ਼ ਹੈ ਜਦੋਂ ਡਿਮੋਲਿਸ਼ ਹੁੰਦੀ ਹੈ ਜਾਂ ਉਤੇ ਐਕਸ਼ਨ ਹੁੰਦਾ ਤਾਂ ਲੋਕਾਂ ਦੇ ਵਿੱਚ ਇਹਦਾ ਅਸਰ ਜਾਂਦਾ ਉਹ ਡਰ ਵੀ ਪੈਦਾ ਹੁੰਦਾ ਕਾਨੂੰਨ ਦਾ ਕਿਉਂਕਿ ਜਿਹੜੇ ਕਾਨੂੰਨ ਜਿਹੜਾ ਹੈਗਾ ਉਹਦਾ ਸਾਨੂੰ ਸਾਰਿਆਂ ਨੂੰ ਰਿਸਪੈਕਟ ਕਰਨੀ ਚਾਹੀਦੀ ਲੱਖਣ ਵਾਸੀ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇਲਾਕੇ ਵਿੱਚ ਨਸ਼ਾ ਵੇਚ ਰਹੇ ਲੋਕਾਂ ਨੂੰ ਕੀ ਅਪੀਲ ਕਰ ਮੈਂ ਅਪੀਲ ਇਹੀ ਕਰਨਾ ਚਾਹੁੰਦਾ ਕਿ ਦੇਖੋ ਇਹ ਆਪਾਂ ਨੂੰ ਲੱਗਦਾ ਹੈ ਕਿ ਹੋ ਸਕਦਾ ਆਪਾਂ ਨੂੰ ਇਹ ਨਾ ਹੋਵੇ ਕਿ ਸਾਡਾ ਅਜੇ ਫੈਮਿਲੀ ਚ ਇਸ ਗਲਤ ਤੇ ਵਿੱਚ ਨਸ਼ੇ ਚ ਨਹੀਂ ਲਿਪਟ ਹੋਈ ਔਰ ਲੋਕਾਂ ਮਾਰੇ ਆਪਾਂ ਨਹੀਂ ਨਾ ਧਿਆਨ ਦਿੰਦੇ ਜੇ ਕਿਸੇ ਗਵਾਂਡੀ ਦਾ ਬੱਚਾ ਇਸ ਕੰਮ ਚ ਹੈ ਇਹ ਅਲਟੀਮੇਟਲੀ ਇਦਾਂ ਦੀ ਚੀਜ਼ ਹੈ ਤੁਹਾਨੂੰ ਆਪਾਂ ਨੂੰ ਵੀ ਆ ਕੇ ਟੱਚ ਕਰੇਗੀ ਉਸ ਤੋਂ ਪਹਿਲਾਂ ਹੀ ਹੈ ਕਿ ਆਪਾਂ ਸਾਰੇ ਇਕਜੁੱਟ ਹੋ ਕੇ ਕਿਉਂਕਿ ਪੰਜਾਬ ਦਾ ਬੜਾ ਤਗੜਾ ਇਤਿਹਾਸ ਹੈਗਾ ਔਰ ਫਾਈਟਰ ਅਸੀਂ ਹੈਗੇ ਆਂ ਬਾਈ ਨੇਚਰ ਤੋਂ ਆਪਾਂ ਨੂੰ ਇਸ ਯੁੱਧ ਨਸ਼ਾ ਵਿਰੁੱਧ ਜਿਹੜੀ ਕੈਂਪੇਨ ਹੈ ਉਹਦੇ ਵਿੱਚ ਵਾਕੇ ਹੀ ਯੋਧ ਮੰਗੂ ਲੜਨਾ ਚਾਹੀਦਾ ਤੇ ਜਿੱਤ ਪ੍ਰਾਪਤ ਕਰਾਂਗੇ ਆਪਾਂ ਹਾਰ। ਇਸ ਵਿੱਚ ਜਿਹੜਾ ਰਣਜੀਤ ਸਿੰਘ ਡਰਗ ਬੈਟਲਰ ਸੀਗਾ ਇਹ ਆਪ ਚਲਾ ਕੇ ਬਾਅਦ ਦੀ ਜੀ ਫੈਮਲੀ ਇਸ ਕੰਮ ਦੇ ਵਿੱਚ ਇਨਵੋਲਵ ਹੋ ਗਈ। ਇਹ ਟ੍ਰੈਂਡ ਨੂੰ ਕਿਵੇਂ ਦੇਖਦੇ ਤੁਸੀਂ ਕਿ ਆਪ ਉਹ ਕੰਮ ਜਿਹੋ ਕੰਮ ਕੰਟੀਨਿਊ ਕਰਦੇ ਫਿਰ ਆਪ ਜੀਨ ਤਿਲਕਾ ਫੈਮਲੀ ਪਿੱਛੇ ਲੱਗ ਗਈ। देखो मैं ਇਹਨੂੰ ਇਹੀ ਜ਼ਿਆਦਾ ਕਿ ਇੱਕ ਬੜੀ ਸੋਸ਼ੀਅਲ ਇਕਨੋਮਿਕ ਇਸ਼ੂ ਹੈਗਾ। ਬਟ ਇਹ ਸਾਡੀ ਜਿਹੜੀ ਪ੍ਰਵਿਰਤੀ ਹੈ ਉਹਨੂੰ ਚੇਂਜ ਕਰਨ ਦੀ ਲੋੜ ਹੈ। ਅਸੀਂ ਛੋਟੇ ਪੈਸੇ ਪਿੱਛੇ ਛੋਟੇ ਲਾਲਚ ਪਿੱਛੇ ਇਸ ਕੰਮ ਚ ਪੈਣਿਆ ਤੇ ਲੋਕਾਂ ਦੇ ਬੱਚਿਆਂ ਨੂੰ ਇਸ ਕੰਮ ਦੇ ਵਿੱਚ ਲਾਉਣੇ ਆ ਉਹ ਇਹ ਰੱਬ ਦੀ ਕਚਹਿਰੀ ਵੀ ਜਰੂਰ ਦੇਖਦੀ ਹੈ ਨਾ ਠੀਕ ਹੈ ਥੈਂਕ ਯੂ ਥੈਂਕ ਯੂ